ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਪਿਆਰ ਭਰੀ ਸ਼ਾਸਿਕਾ ਲਈ ਹਾਂ ਬਿਲਕੁਲ ਜੀ ਮੈਂ ਹੁਣੀ ਆਇਆ ਹਾਂ ਇੰਡੀਆ ਤੇ ਸਿੱਧਾ ਦਰਬਾਰ ਸਾਹਿਬ ਆਇਆ ਮੱਥਾ ਟੇਕਣ ਤੇ ਅ ਬਸ ਉਹੀ ਭਲੇ ਦੀ ਅਰਦਾਸ ਸਾਰੇ ਦੀ ਕਰਨਾ ਹੈ ਕਿ ਦੂਜੀ ਗੱਲ ਆ ਬਾਹਰ ਬੈਠੇ ਸੀ ਸਾਰੇ ਐਨਆਰਆਈ ਬਹੁਤ ਹੀ ਜ਼ਿਆਦਾ ਫਿਕਰ ਚਾ ਸਾਰੇ ਮੈਨੂੰ ਬਾਰ-ਬਾਰ ਫੋਨ ਕਰਕੇ ਪੁੱਛੀ ਜਾਂਦੇ ਆ ਕਿ ਤੁਸੀਂ ਅੰਮ੍ਰਿਤਸਰੋਂ ਕਿੱਦਾਂ ਪਾਣੀ ਆ ਜਾਂ ਕੀ ਉੱਥੇ ਕੀ ਹਾਲਾਤ ਨੇ ਸੋ ਸਾਰਿਆਂ ਦੀ ਭਲੇ ਦੀ ਅਰਦਾਸ ਕਰਕੇ ਇੱਥੋਂ ਜਾਵਾਂਗੇ ਔਰ ਆ ਇਸ ਕਰਕੇ ਮੈਂ ਇੱਥੇ ਆਇਆ ਸੀ ਜਿਸ ਇਤਸਤਾਵਾਂ ਨੇ ਬਹੁਤ ਵੱਡੀ ਮਦਦ ਕੀਤੀ ਹੈ ਉੱਥੇ ਪੰਜਾਬੀ ਕਲਾਕਾਰਾਂ ਨੇ ਸਭ ਤੋਂ ਵੱਡ ਹਾਂ ਜੀ ਇੱਥੇ ਆ ਕੇ ਮਿਹਨਤ ਕੀਤੀ ਹੈ ਸੇਵਾ ਕੀਤੀ ਹੈ ਉਹਨਾਂ ਵਾਸਤੇ ਵੀ ਬਹੁਤ ਬਹੁਤ ਵਧੀਆ ਗੱਲ ਹੈ ਜੀ ਮੈਂ ਸਾਰੇ ਆ ਤੁਹਾਡਾ ਵੀੜੀ ਦਾ ਵੀ ਔਰ ਜਿੰਨੇ ਵੀ ਕਲਾਕਾਰ ਕੋਈ ਐਕਟਰ ਕੋਈ ਜਿਹੜਾ ਵੀ ਜਿੰਨਾ ਵੀ ਕੁਝ ਕਰ ਸਕਿਆ ਉਹ ਬਹੁਤ ਵੱਡੀ ਗੱਲ ਹੈ ਸਾਡੇ ਉੱਤੇ ਵੀ ਬਾਹਰ ਜਿਹੜੇ ਰੇਡੀਓ ਟੈਲੀਵਿਜ਼ਨ ਅੰਡ ਅਸੀਂ ਬਹੁਤ ਸਾਰੇ ਸ਼ੋਅ ਕਰ ਰਹੇ ਹਾਂ ਜਿਹੜੀ ਚੈਰਟੀ ਲਈ ਪੈਸੇ ਇੱਥੇ ਹਾੜਾਂ ਲਈ ਇਕੱਠੇ ਕਰਾਂਗੇ ਔਰ ਉਹਨਾਂ ਦਾ ਸਾਰਿਆਂ ਦਾ ਜੋ ਵੀ ਐਮ ਜੀਓ ਦੇ ਅੰਦਰ ਕੰਮ ਕਰ ਰਹੇ ਨੇ ਉਹ ਸਾਰੇ ਸੇਵਾ ਕਰ ਰਹੇ ਨੇ ਕਿਉਂਕਿ ਇਹ ਟਾਈਮ ਸੀਗਾ ਜਿਹੜਾ ਕਿ ਲੋਕਾਂ ਨੂੰ ਹੌਸਲਾ ਦੇਣ ਦਾ ਟਾਈਮ ਸੀ ਲੋਕਾਂ ਨੂੰ ਇੱਕ ਕਹਿੰਦੇ ਬੈਡ ਟਾਈਮ ਦੇ ਵਿੱਚੋਂ ਕੱਢਣ ਦਾ ਸੀਗਾ ਸੋ ਬਹੁਤ ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਕੀਤੀ ਬਹੁਤ ਵਧੀਆ ਗੱਲ ਆ ਔਰ ਅਸੀਂ ਅ ਨਵਾਂ ਗੀਤ ਕਰਨਾ ਸੀਗਾ ਉਹ 2 ਹਫ਼ਤੇ ਪਹਿਲਾਂ ਕਿਉਂਕਿ ਹਰਾਂ ਕਰਕੇ ਅਸੀਂ ਉਹਨੂੰ ਅ ਤਬਦੀਲ ਤੋਂ ਰੋਕਿਆ ਕਿਉਂਕਿ ਸਾਰਿਆਂ ਦਾ ਧਿਆਨ ਉਧਰ ਸੀਗਾ ਸੋ ਨੈਕਸਟ ਵੀਕ ਜਿਹੜਾ ਅਸੀਂ ਨਵਾਂ ਗੀਤ ਵੀ ਪਲੇਸ ਕਰਾਂਗੇ ਤੇ ਸੋ ਬੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਸასიਖਾਲ ਜੀ ਔਰ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ ਅਸੀਂ ਸਾਰੇ ਐਨ ਆਰ ਵੀ ਜਿੰਨੇ ਵੀ ਬਾਹਰ ਆ ਅਸੀਂ ਤੁਹਾਡੇ ਨਾਲ ਬਿਲਕੁਲ ਨਾਲ ਖੜੇ ਆ ਮੈਂ ਆਪਣੀ ਸਾਡੀ ਜਿਹੜੀ ਟੀਮ ਹੈ ਇੱਥੇ ਕੰਮ ਕਰ ਰਹੀ ਆ ਮੈਂ ਹਲੇ ਆਏ ਆ ਸੋ ਬੱਦ ਬੱਦ ਅਸੀਂ ਉੱਥੋਂ ਪੈਸੇ ਇਕੱਠੇ ਕਰਕੇ ਤੇ ਤੁਹਾਡੇ ਲਈ ਜਰੂਰ ਅਸੀਂ ਸੇਵਾ ਦੇ ਵਿੱਚ ਜੇ ਤੁਸੀਂ ਜਾਈਓਗੇ ਹੜਪਨਵਾੜੇ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਹਾਂ ਹਾਂ ਜੀ ਮੈਂ ਉਹਨਾਂ ਨੂੰ ਮਿਲ ਕੇ ਜਾਊਂਗਾ ਇੱਥੇ ਹੁਣ ਲਿਆਇਆ ਹੀ ਹਾਂ ਤੇ ਇੱਥੋਂ ਬਾਅਦ ਮੈਂ ਕਹਾਂ ਸੀ ਪਹਿਲਾਂ ਅਰਦਾਸ ਤੋਂ ਵੱਡੀ ਗੱਲ ਨਹੀਂ ਕੋਈ ਹੋ ਸਕਦੀ ਸਭ ਤੋਂ ਪਹਿਲਾਂ ਆਪਾਂ ਦੇਖੋ ਪੈਸਿਆਂ ਨਾਲ ਜਾਂ ਹੋਰ ਗੱਲ ਨਾਲ ਉਹ ਗੱਲ ਨਹੀਂ ਬਣਦੀ ਜਿੰਨਾ ਤੁਸੀਂ ਅਰਦਾਸ ਦੇ ਨਾਲ ਤੁਹਾਨੂੰ ਪਤਾ ਵੀ ਬੰਦੇ ਨੂੰ ਜੋ ਮਿਲ ਸਕਦਾ ਜਾਂ ਲੋਕਾਂ ਨੂੰ ਮਿਲ ਸਕਦਾ ਸੋ ਮੈਂ ਸਭ ਤੋਂ ਪਹਿਲਾਂ ਤਾਂ ਆਰ ਦਾਸ ਕਰਨਾ ਹੈ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮਿਲ ਕੇ ਆਵਾਂਗੇ ਸਾਰਿਆਂ ਨੂੰ ਜੋ ਲੋੜਾਂ ਹੋਈਆਂ ਜਿੱਦਾਂ ਵੀ ਹੋਇਆ ਜਿੱਥੋਂ ਤੱਕ ਵੀ ਹੋ ਸਕਦਾ ਅਸੀਂ ਅ ਬਦ ਤੋਂ ਬਦ ਸ਼ੋਅ ਕਰਾਂਗੇ ਉੱਥੇ ਵੀ ਹੁਣ ਕਰ ਵੀ ਰਹੇ ਆਂ ਹੋਰ ਪੈਸੇ ਇਕੱਠੇ ਵੀ ਕੀਤੇ ਆਂ ਸੋ ਉਹ ਸਾਰੇ ਜਿਹੜਾ ਅਸੀਂ ਹੈਲਪ ਕਰਾਂਗੇ ਹਾਂ ਜੀ ਜੀ ਪੰਜਾਬ ਦੇ ਯੂਥ ਨੂੰ ਲੈ ਕੇ ਬਹੁਤ ਟਿੱਪਣੀ ਕੀਤੀ ਜਾਂਦੀ ਸੀ ਪਰ ਅੱਜ ਇਸ ਵਾਰ ਜਿੰਨਾ ਪੰਨ ਬੰਨਨ ਨੂੰ ਲੈ ਕੇ ਟਰਾਲੀਆਂ ਤੇ ਸੇਵਾ ਕਰਨ ਨੂੰ ਲੈ ਕੇ ਟਰੈਕਟਰ ਲੱਖਾਂ ਲੱਖਾਂ ਦੇ ਮਨ ਨੇ ਆਪਣੇ ਪਿੱਛੇ ਪਾਤੇ ਕੋਈ ਨਜ਼ਰ ਨਹੀਂ ਆਇਆ ਕਿ ਕੋਈ ਕਹਵੇ ਕਿ ਉੱਡਦਾ ਪੰਜਾਬ અને پتہ ક્યું ਪੰਜਾਬੀ ਪਹਿਲਾਂ ਤੋਂ ਹੀ ਤੁਹਾਨੂੰ ਪਤਾ ਹੀ ਹੈ ਵੀ ਬੜੇ ਸਿੱਧ ਕਿਤੇ ਸਰੜਾ ਵਾਲੇ ਰਹੇ ਆ ਔਰ ਜਦੋਂ ਵੀ ਕੋਈ ਸਾਡੇ ਕਹਿੰਦੇ ਨਹੀਂ ਵੀ ਕੋਈ ਪ੍ਰੋਬਲਮ ਹੋਵੇ ਜਾਂ ਜਦੋਂ ਲੜਾਈ ਝਗੜਾ ਜਾਂ ਕੁਝ ਵੀ ਅਸੀਂ ਸਾਰੇ ਉਹਦੇ ਇੱਕ ਦਮ ਇਕੱਠੇ ਆ ਸਾਡੇ ਤੇ ਕੋਈ ਮੁਸੀਬਤ ਆਵੇ ਤਾਂ ਸੋ ਮੈਨੂੰ ਲੱਗਦਾ ਕਿ ਜਿਹੜਾ ਸਾਡਾ ਯੂਥ ਆ ਐਵੇਂ ਹੀ ਬਦਨਾਮ ਹੀ ਕੀਤਾ ਗਿਆ ਉਹਨੂੰ ਵੀ ਇਦਾਂ ਨਹੀਂ ਆਉ ਨਹੀਂ ਦੇਖੋ ਮੁੰਡਿਆਂ ਨੇ ਮੈਂ ਉਹਨਾਂ ਲਈ ਵੀ ਬਹੁਤ ਸੌਰੀ ਫੀਲ ਕਰਦਾ ਕਈਆਂ ਦੀਆਂ ਜਾਨਾਂ ਹੀ ਜਾਂ ਜਾਨਾਂਬਾਰੀਆਂ ਕਈਆਂ ਨੇ ਅਸੀਂ ਦੇਖਦੇ ਰਹੇ ਆ ਸੋਸ਼ਲ ਮੀਡੀਆ 'ᱨahin ਕਿ ਕਈਆਂ ਦੇ ਟਰੈਕਟਰ ਉਲਟ ਗਏ ਕਈ ਮਤਲਬ ਵਿੱਚ ਰੁਣ ਗਿਆ ਬੰਦੇ ਜਾਕੀਆਂ ਤੇ ਬਹੁਤ ਮਤਲਬ ਨੁਕਸਾਨ ਹੋਇਆ ਮੁੰਡਿਆਂ ਨੇ ਸਾਡੀ ਨਵੀਂ ਪਨੀਰੀ ਨੇ ਬਹੁਤ ਵਧੀਆ ਹੌਸਲਾ ਕਰਕੇ ਮੋਹਰੇ ਆਏ ਜੋ ਕਿ ਮੈਂ ਸੋਹਂਦਾ ਕਿ ਸਾਡੇ ਨਾਲ ਆਪਾਂ ਹੀ ਖੜੇ ਸੀ ਔਰ ਤਾਂ ਕੋਈ ਸਾਡੇ ਨਾਲ ਪੰਜਾਬ ਦਾ ਬਾਲਾ ਕੋ ਸੜਾ ਨਹੀਂ ਹੋਇਆ ਪਰ ਚਲੋ ਪੰਜਾਬ ਕਦੇ ਔਕਣਾ ਆਉਂਦੀਆਂ ਨੇ ਸਾਡੇ ਪੰਜਾਬੀਆਂ ਦੇ ਵਿੱਚ ਇਹੀ ਤਾਂ ਖਾਸियत ਹੈ कि ਅਸੀਂ ਜਿਹੜੀ ਔਕੜ ਆਉਂਦੀ ਉਹਨੂੰ ਬਹੁਤ ਦੇਖੇ ਮੱਥੇ ਜਰ ਲੈਨੇ ਆ ਔਰ ਹਮੇਸ਼ਾ ਹੀ ਦੇਖੋ ਤੁਸੀਂ ਉਹੀ ਗੱਲ ਜਦੋਂ ਸੋਸ਼ਲ ਮੀਡੀਆ ਤੇ ਦੇਖਦੇ ਰਹੇ ਤੁਸੀਂ ਵੀ ਦੇਖਦੇ ਰਹੇ ਵੀ ਇੰਨੇ ਇੰਨੇ ਪਾਣੀ ਵਿੱਚ ਡੁੱਬੇ ਹੋਏ ਵੀ ਲੋਕ ਇੰਨੇ ਇੰਨੇ ਮਤਲਬ ਭੁੱਖੇ ਵੀ ਲੋਕ ਆ ਮਤਲਬ ਕਪ ਚੰਤਨ ਚਾਰ ਚੜ੍ਹ ਦਿਨਾਂ ਤੋਂ ਉਹ ਫੇਰ ਵੀ ਕਹਿੰਦੇ ਰਹੇ ਅਸੀਂ ਚੜ੍ਹਦੀ ਕਲਾ 'ਚ ਅਸੀਂ ਤੁਸੀਂ ਚਾਹ ਪੀ ਕੇ ਜਾਓ ਉਹ ਬੜੀਆਂ ਸੈਂਟੀਮੈਂਟਲ ਗੱਲਾਂ ਸੀ ਤੁਹਾਡੀਆਂ ਅੱਖਾਂ ਨਮ ਹੋ ਜਾਂਦੀਆਂ ਕਿ ਮੰਨ ਲਓ ਯਾਰ ਦੇਖੋ ਇਸੇ ਕੌਮ ਨੂੰ ਇਹ ਸਾਡੀ ਪੰਜਾਬੀ ਕੌਮ ਨੂੰ ਇੱਕ ਬਹੁਤ ਵੱਡੀ ਪੁਰ ਮਹਾਰਾਏ ਨੇ ਬਖਸ਼ਿਸ਼ ਕੀਤੀ ਆ ਕਿ ਕਿੰਨੀ ਵੀ ਮੁਸੀਬਤ ਹੋਵੇ ਤੇ ਬੰਦਾ ਫੇਰ ਵੀ ਕਹਿੰਦਾ ਕੋਈ ਗੱਲ ਨਹੀਂ ਸਾਰੇ ਠਰਕੀ ਕਰਨ ਲੇਕਿਨ ਮਜੀਦੀ ਅੱਗੇ ਜਗਤਕਾਰੋਂ ਨਾਲ ਇੱਕ ਪੋਰਟਲ ਵੀ ਲਾਂਚ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਜੋ ਵੀ ਸੇਵਾ ਦੇਣਾ ਚਾਹਤਾ ਉਹ ਇਸ ਮੂਹਰੇ ਪਤਾ ਜਾਵੇ ਤਾਂ ਜੋ ਕਿ ਆਮ ਲੋਕਾਂ ਤੱਕ ਚੀਜ਼ ਪਹੁੰਚੇ ਲੱਗਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਤਾਂ ਜੋ ਕਿ ਜਿੰਨਾ ਲੋਕਾਂ ਤੱਕ ਸਮਾਨ ਨਹੀਂ ਪਹੁੰਚ ਪਾਇਆ ਜਾਂ ਚੀਜ਼ਾਂ ਸਿਸਟਮੈਟਿਕ ਸਾਰੀ ਸੇਵਾ ਹੋਵੇ ਇਹ ਬਿਲਕੁਲ ਇਹ ਕੋਈ ਸਿਸਟਮ ਹੋਣਾ ਚਾਹੀਦਾ ਜਿੱਦਾਂ ਹੁਣ ਮਤਲਬ ਇਦਾਂ ਨਾ ਹੋਵੇ ਕਿ ਤੁਸੀਂ ਜਿਹਨਾਂ ਨੂੰ ਨਹੀਂ ਸਮਾਨ ਚਾਹੀਦਾ ਉਹ ਲੈ ਗਏ ਤੇ ਜਿਹੜੇ ਵਿਚਾਰੇ ਜਿਹਨਾਂ ਕੋ ਜਿ ਉਹ ਰਹਿ ਜਾਣ ਮੈਂ ਤਾਂ ਜਿੱਦਾਂ ਬਾਹਰਲੀ ਵੀ ਜਿਹੜੇ ਸਾਡੇ ਐਨਆਰਆਈਸ ਨੇ ਉਹਨਾਂ ਨੂੰ ਵੀ ਬੇਨਤੀ ਕਰਦਾਂਗੇ ਪੈਸੇ ਵੱਲੋਂ ਕੋਈ ਘਾਟ ਨਹੀਂ ਹੈ ਪਰ ਉਹ ਅਸਲੀ ਚੰਗੇ ਥਾਂ ਲੱਗਣਾ ਜ਼ਰੂਰੀ ਬਹੁਤ ਜ਼ਰੂਰੀ ਹੈ ਕਿਸੇ ਚੰਗੇ ਮਤਲਬ ਜਿਹੜੇ ਐਨਜੀਓ ਜਿਹੜੇ ਮੋਰੇ ਨੇ ਜਾਂ ਜਿਹੜੇ ਬੰਦੇ ਮੋਰੇ ਸਮਝਦਾਰ ਨੇ ਉਹਨਾਂ ਦੇ ਹੱਥ ਪੈਸਾ ਆਉਣਾ ਚਾਹੀਦਾ ਕਿਉਂਕਿ ਮੈਂ ਤਾਂ ਜਿਵੇਂ ਪਹਿਲਾਂ ਦੱਸਿਆ ਉੱਥੇ ਰੇਡੀਓ ਟੈਲੀਵਿਜ਼ਨ ਨਖਵਾਰ ਜੋ ਮੀਡੀਆ ਸੀ ਉਹ ਸਾਰੇ ਕਿਉਂਕਿ ਜਦੋਂ ਵੀ ਕੋਈ ਅਨਾਉਂਸ ਕਰਦਾ ਕਿ ਹੜਾਂ ਦੀ ਅਸੀਮਤ ਪੈਸੇ ਇਕੱਠੇ ਕਰਨੇ ਤਾਂ ਲੋਕ ਸੈਂਟੀਮੈਂਟਲ ਨੇ ਉਹ ਪੈਸਾ ਦਿੱਤੇ ਤਾਂ ਚੰਗੇ ਪਾਸੇ ਲੱਗਣੇ ਚਾਹੀਦੇ ਤਾਂ ਮੇਰੇ ਵੱਲੋਂ ਤੁਹਾਡੇ ਲਈ ਸਾਰਿਆਂ ਦੀ ਅਰਦਾਸ ਦੁਆ ਭਾਈਕਰੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਧੰਨਵਾਦ